ਪੰਜਾਬ ਦੇ ਕੱਚੇ ਤੇ ਪੱਕੇ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਸੜਕਾਂ ਤੇ ਧਰਨਾ ਦੇ ਕੇ ਆਪ ਸਰਕਾਰ ਖਿਲਾਫ ਗੁੱਸਾ ਜ਼ਾਹਿਰ ਕਰ ਰਹੇ ਨੇ। ਜ਼ਿਲ੍ਹਾ kapurthala 'ਚ ਵੀ ਹੋਰਨਾਂ ਵਿਭਾਗਾਂ ਦੇ ਕਰਮਚਾਰੀ ਆਪਣੀਆਂ ਕਲਮਾਂ ਛੱਡ ਕੇ ਪਿਛਲੇ 6 ਦਿਨਾਂ ਤੋਂ ਹੜਤਾਲ ਤੇ ਨੇ। ਨਗਰ ਨਿਗਮ kapurthala ਦੇ ਸਫਾਈ ਸੇਵਕਾਂ ਅਤੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਗਿਆ। ਸੋ ਇਹਨਾਂ ਦੇ ਵੱਲੋਂ ਹੜਤਾਲ ਜਾਰੀ ਕੀਤੀ ਗਈ ਹੈ। ਇਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਸੰਘਰਸ਼ 2021 ਤੋਂ ਚੱਲਣ ਦਿਆ। ਵੱਖ-ਵੱਖ ਸਮੇਂ ਤੇ ਪਹਿਲਾਂ ਵੀ ਅਭੀ ਜੀ ਸਾਡਾ ਬੜਾ ਮਾਣ ਕਰਦੇ ਨੇ ਤੇ ਹੁਣ ਵੀ ਕਰ ਰਹੇ ਨੇ। ਮੈਂ ਆਪਣੇ ਨਗਰ ਪਾਲਿਕਾ ਕਰਮਚਾਰੀ ਸੰਗਠਨ ਵੱਲੋਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਮੰਗ ਕੋਈ ਸਾਡੀ ਪਰਸਨਲ ਮੰਗ ਨਹੀਂ ਹੈ, ਇਹ ਸ਼ਹਿਰ ਵਾਸੀਆਂ ਦੀ ਮੰਗ ਆ। ਸ਼ਹਿਰ ਨੂੰ ਮੁੱਖ ਰੱਖਦੇ ਹੋਏ ਹੀ ਇਹ ਮੰਗਾਂ ਆ। ਜੇ ਸਾਡੇ ਕੋਲ ਮੇਨ ਪਾਵਰ ਹੋਊਗੀ ਤਾਂ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ, ਕਿਉਂਕਿ ਜਿੰਨੇ ਵੀ ਪੋਲੀਟੀਕਲ ਬੰਦੇ ਆ ਉਹ ਆਪਣੀ ਰਾਜਨੀਤੀ ਚਮਕਾਉਂਦੇ ਆ, ਰੋਟੀਆਂ ਸੇਕ ਰਹੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੀਆਂ ਰੋਟੀਆਂ ਸੇਕਣੀਆਂ ਬੰਦ ਕਰੋ। ਇਸ ਸ਼ਹਿਰ ਨੂੰ ਜਿੱਦਾਂ ਪਹਿਲਾਂ ਸ਼ਹਿਰ ਸੀ ਅਮਨ ਸ਼ਾਂਤੀ 'ਚ, ਉੱਦਾਂ ਹੀ ਇਹਨੂੰ ਰਹਿਣ ਦਿਓ। ਸ਼ਹਿਰ ਦੀ ਖੂਬਸੂਰਤੀ ਜਿੱਦਾਂ ਸੀਗੀ ਉੱਦਾਂ ਹੀ ਬਰਕਰਾਰ ਕਰੀਏ। ਮਿਲ ਕੇ ਸਾਰੇ ਜ਼ੋਰ ਲਾਈਏ ਕਿ ਸ਼ਹਿਰ ਦੇ ਵਿੱਚ ਬੰਦੇ ਰੱਖੇ ਜਾਣ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਅੱਜ ਕਿੰਨਾ ਦਿਨ ਬਾਅਦ ਤੁਹਾਡੀ ਹੜਤਾਲ ਦਾ?
ਅੱਜ ਛੇਵਾਂ ਦਿਨ ਹੜਤਾਲ ਦਾ ਹੈ ਜੀ। ਹਜੇ ਤੱਕ ਕਿਸੇ ਵੱਲੋਂ ਵੀ ਕੋਈ ਸਾਨੂੰ ਅਜੇ ਤੱਕ ਆਸ਼ਵਾਸਨ ਵੀ ਨਹੀਂ ਮਿਲਿਆ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਦਾ ਫੋਨ ਜ਼ਰੂਰ ਆਇਆ, ਉਹ 12 ਵਜੇ ਆ ਰਹੇ ਆ। ਉਸ ਤੋਂ ਬਾਅਦ ਦੇਖਦੇ ਹਾਂ ਅਗਲੀ ਰਣਨੀਤੀ ਕੀ ਹੈ ਜੀ।
ਅਭੀ ਜੀ, ਆਪਾਂ ਜੇ ਗੱਲ ਕਰੀਏ, ਅੱਜ ਤੁਸੀਂ ਵੀ ਜਿਹੜਾ ਕਿ ਯੂਨੀਅਨ ਜਿਹੜੀ ਹੜਤਾਲ ਦੇ ਵਿੱਚ ਆਏ ਆ, ਜਿਹੜੇ ਕਿ ਨਗਰ ਨਿਗਮ ਦੇ ਮੁਲਾਜ਼ਮਾਂ ਦੇ ਨਾਲ ਸਮਰਥਨ ਵੀ ਕੀਤਾ ਵਾ, ਕੀ ਕਹਿਣਾ ਚਾਹੂੰਗਾ ਕਿ ਜਿਹੜੇ ਕਿ ਇਹਨਾਂ ਦੀ ਮੰਗਾਂ ਨੂੰ ਲੈ ਕੇ?
ਮੈਂ ਅਭੀ ਰਾਜਪੂਤ, ਸੇਵਾ ਦਲ ਹਲਕਾ kapurthala. ਜੋ ਅੱਜ ਅਸੀਂ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਜੋ ਧਰਨਾ ਪਿਛਲੇ ਤਕਰੀਬਨ 5 ਦਿਨ ਤੋਂ ਚੱਲ ਰਿਹਾ ਵਾ, ਗੋਪਾਲ ਥਾਪਰ ਜੀ ਦੀ ਪ੍ਰਧਾਨਗੀ ਹੇਠ ਨਾਲ ਇਹ ਸਾਰੀ ਟੀਮ ਜਿਹੜੀ ਆ ਉਹ ਪੰਬਾ ਭਰ ਬਹਿ ਕੇ ਆਪਣਾ ਜਿਹੜਾ ਧਰਨਾ ਵਾ, ਪ੍ਰੋਟੈਸਟ ਆ, ਉਹਨੂੰ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਆ, ਜਿਹਦੀ ਕਿ ਨਗਰ ਪਾਲਿਕਾ ਜਿਹੜੀ ਸੰਗਠਨ ਵਾ ਇਹਨਾਂ ਦਾ ਕਰਮਚਾਰੀ ਸੰਗਠਨ, ਉਹਦੀ ਦੇਖ ਰੇਖ 'ਚ ਕੀਤਾ ਜਾ ਰਿਹਾ ਵਾ। ਦੇਖੋ ਜੀ, ਜਿਹੜੀਆਂ ਇਹਨਾਂ ਦੀਆਂ ਮੰਗਾਂ ਵਾ ਬਿਲਕੁਲ ਵਾਜਿਬ ਮੰਗਾਂ ਵਾ। ਇਹ ਉਹ ਸਾਡੇ ਭਰਾ ਨੇ ਜਿਨ੍ਹਾਂ ਨੇ ਸ਼ਹਿਰ ਦੇ ਲਈ, ਸਵੱਛਤਾ ਦੇ ਲਈ, ਸਾਫ਼ ਸਫਾਈ ਦੇ ਲਈ ਹਮੇਸ਼ਾ ਗਰਾਊਂਡ ਲੈਵਲ ਤੇ ਕੰਮ ਕੀਤਾ। ਤੇ ਜੇ ਅੱਜ ਇਹ ਮੰਗਾਂ ਆਪਣੀਆਂ ਜਿਹੜੀਆਂ ਪੂਰੀਆਂ ਕਰਨ ਨੂੰ ਕਹਿ ਰਹੇ ਆ, ਜਿਹਦੇ ਵਿੱਚ ਮੰਗ ਵੀ ਕਿਹੜੀ ਆ, 175 ਮੁਲਾਜ਼ਮ ਜਿਹੜੇ ਆ ਡੀਸੀ ਰੇਟ ਤੇ ਭਰਤੀ ਕਰਨੇ। ਇਹ ਜਿਹੜੀ ਮੰਗ ਨੂੰ ਅੱਜ ਦੇ ਨਹੀਂ ਲੱਗੇ, ਤਕਰੀਬਨ ਤਕਰੀਬਨ ਜਦੋਂ ਕਾਂਗਰਸ ਦੀ ਸਰਕਾਰ ਸੀ, ਕਾਰਪੋਰੇਸ਼ਨ ਬਣੀ, ਰਾਣਾ ਗੁਰਜੀਤ ਸਿੰਘ ਤੋਂ ਮੰਤਰੀ ਸੀਗੇ, ਉਦੋਂ ਵੀ ਵਿਚਾਰੇ ਗੋਪਾਲ ਥਾਪਰ ਜੀ, ਇਹਨਾਂ ਦੀ ਸਾਰੀ ਟੀਮ ਇਹ ਮੰਗ ਕਰ ਰਹੇ ਆ ਕਿ ਸਾਡੇ ਕੋਲ ਮੈਨ ਪਾਵਰ ਘੱਟ ਵਾ, ਜਿਹੜਾ ਸ਼ਹਿਰ ਦੇ ਵਿੱਚ ਕੰਮ ਕਰਨਾ ਵਾ, ਸਫਾਈ ਜਿਹੜੇ ਸੀਵਰਮੈਨ ਆ, ਸਫਾਈ ਸੇਵਕ ਆ, ਉਹ ਸਾਡੇ ਕੋਲ 175 ਮੁਲਾਜ਼ਮ ਘੱਟੋ ਘੱਟ ਚਾਹੀਦੇ। ਉਹ ਵੀ ਇਹਨਾਂ ਨੇ ਘੱਟੋ ਘੱਟ ਮੰਗ ਕੀਤੀ। ਫਿਰ ਕੀ ਹੋਇਆ? ਸਮੇਂ ਸਮੇਂ ਤੇ ਲਿਸਟਾਂ ਬਣਾ ਦਿੱਤੀਆਂ ਗਈਆਂ ਜੀ, ਟੀਮਾਂ ਬਣਾ ਦਿੱਤੀਆਂ ਗਈਆਂ ਕਿ ਜਿਹੜੀ ਆਹ ਟੀਮ ਆ ਕਮਿਸ਼ਨਰ ਜੀ ਨਾਲ ਟਾਈ ਅਪ ਕਰੂਗੇ। ਉੱਥੇ ਹੋ ਕੀ ਰਿਹਾ? ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਹੱਲ ਕੋਈ ਨਹੀਂ। 175 ਮੁਲਾਜ਼ਮ ਹਾਲੇ ਵੀ ਭਰਤੀ ਨਹੀਂ। ਤੇ ਜਦੋਂ ਦੂਜੀਆਂ ਸਰਕਾਰਾਂ, ਮੰਨ ਲਓ ਕਾਂਗਰਸ ਦੇ ਇੱਥੇ ਹਾਊਸ ਆ, ਇੱਥੇ ਕਾਂਗਰਸ ਨੂੰ ਪੁੱਛਦੇ ਆ, ਉਹ ਕਹਿੰਦੇ ਜੀ ਅਸੀਂ ਵੀ ਚਾਹੁੰਦੇ ਆ ਮੁਲਾਜ਼ਮ ਭਰਤੀ ਹੋਵੇ।
ਅੱਜ ਜੋ ਇਹ ਕਿਸੇ ਦੇ ਹੱਥਾਂ ਵੱਲ ਦੇਖਦੇ ਪਏ ਕਾਂਗਰਸ ਵਾਲੇ ਜਾਂ ਇੱਥੋਂ ਦੇ ਰਾਣਾ ਗੁਰਜੀਤ ਜਿਹੜੇ ਐਮਐਲਏ ਨੇ, ਜਦੋਂ ਇਹ ਮੰਤਰੀ ਸੀ ਉਦੋਂ ਵੀ ਇਹ ਮੰਗ ਸੀ ਗੋਪਾਲ ਜੀ ਦੀ ਸਾਰੀ ਟੀਮ ਦੀ ਕਿ ਸਾਨੂੰ ਉਹ ਮੁਲਾਜ਼ਮ ਦਿੱਤੇ ਜਾਣ, ਉਦੋਂ ਤੇ ਭਰਤੀ ਕੀਤੇ ਨਹੀਂ। ਅੱਜ ਇਹ ਕਹਿੰਦੇ ਜੀ ਵਾਜਿਬ ਮੰਗਾਂ ਵਾ। ਇਹ ਸਿਰਫ ਕ੍ਰੈਡਿਟ ਵਾਰ ਚੱਲ ਰਿਹਾ ਵਾ, ਇਹ ਕੁਛ ਨਹੀਂ ਇਹਨਾਂ ਨੂੰ ਕਪੂਰਥਲੇ ਨਾਲ ਸੰਬੰਧ ਵਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਹਿ ਲਓ ਕਿ ਹਾਊਸ ਵੀ ਇਹਨੂੰ ਠੇਕੇ ਤੇ ਦੇਣ ਨੂੰ ਕਰਦਾ ਹੋਵੇ ਸਫਾਈ ਸੇਵਕਾਂ ਨੂੰ ਵੀ?
ਦੇਖੋ ਜੀ, ਠੇਕੇ ਤੇ ਦੇਣ ਨੂੰ ਕਰਦਾ ਵਾ, ਮੈਂ ਕਹਿੰਦਾ ਸਾਰੀਆਂ ਗੱਲਾਂ ਤੁਹਾਡੇ ਨਾਲ ਸਹਿਮਤ ਆ ਕਿ ਹਾਊਸ ਵੀ ਚਾਹੁੰਦਾ ਵਾ ਠੇਕੇ ਦੇਣਾ। ਉਹ ਮੈਂ ਕਿਹਾ ਕੋਈ ਗਰਾਊਂਡ ਲੈਵਲ ਤੇ ਕੰਮ ਤੇ ਕਰਕੇ ਦਿਖਾਓ। ਹਾਊਸ ਦੀ ਮੀਟਿੰਗ ਹੋਇਆਂ ਨੂੰ ਅੱਜ ਤਕਰੀਬਨ ਮੇਰੇ ਖਿਆਲ ਨਾਲ ਚੌਥਾ ਮਹੀਨਾ ਹੋ ਗਿਆ। ਜਦੋਂ ਇਹਨਾਂ ਦੇ ਆਕਾ ਨੂੰ ਨਾ ਬੁਲਾਓ, ਇਹ ਕਹਿੰਦੇ ਜੀ ਹਾਊਸ ਦੀ ਮੀਟਿੰਗ ਸਾਡੇ ਆਕਾ ਨੂੰ ਨਹੀਂ ਬੁਲਾਇਆ, ਇਹਨੂੰ ਕੈਂਸਲ ਕੀਤਾ ਜਾਵੇ। ਤੇ ਅੱਜ ਜਦੋਂ ਮੁਲਾਜ਼ਮਾਂ ਦੀਆਂ ਮੰਗਾਂ ਵਾ, ਅੱਜ ਤੱਕ ਤੁਸੀਂ ਮੰਨੋਗੇ ਸ਼ਹਿਰ ਦੇ ਲਈ ਇੰਨੀ ਮਾੜੀ ਗੱਲ ਆ, ਅੱਜ ਤੱਕ ਕੂੜੇ ਦੀ ਡੰਪ ਲਈ ਜਗ੍ਹਾ ਨਹੀਂ ਮੁਹੱਈਆ ਹੋਈ। ਮੈਂ ਕਹਿੰਦਾ ਜੀ ਭਾਵੇਂ ਕੋਈ ਵੀ ਸਰਕਾਰ ਆਈ ਹੋਵੇ, ਕਾਰਪੋਰੇਸ਼ਨ ਜਦੋਂ ਬਣੀ ਆ, ਇਹ ਤੇ ਜਿਹੜੀ ਆ ਕਾਂਗਰਸ ਦੇ ਰਾਜ 'ਚ ਬਣੀ ਆ। ਕਾਰਪੋਰੇਸ਼ਨ ਦਾ ਮਤਲਬ ਕੀ ਹੁੰਦਾ ਕਿ ਇਹਨੂੰ ਜਿਹੜਾ ਵਾ ਇਹਦਾ ਦਾਇਰਾ ਵੱਡਾ ਕਰਨਾ। ਦਾਇਰਾ ਵੱਡਾ ਕਿਹਦਾ ਹੋਇਆ? ਕੌਂਸਲਰਾਂ ਦਾ। 50 ਕੌਂਸਲਰ ਹੋ ਗਏ, ਠੀਕ ਆ। ਤੇ ਜਿਹੜੇ ਸਾਡੇ ਮੁਲਾਜ਼ਮ ਆ, ਜਿਨ੍ਹਾਂ ਨੇ ਮੰਨ ਲਓ ਸਫਾਈ ਕਰਨੀ ਆ, ਜਿਨ੍ਹਾਂ ਨੂੰ ਡੰਪ ਦੀ ਜਗ੍ਹਾ ਨਹੀਂ ਹੋ ਸਕੀ ਇੱਥੇ ਕੂੜੇ ਦੇ ਡੰਪ ਲਈ, ਅੱਜ ਅਸੀਂ ਦੱਸੋ ਕਪੂਰਥਲੇ ਵਾਲੇ ਹੋਰ ਕੀ ਉਮੀਦ ਕਰ ਸਕਦੇ ਆ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਤੋਂ ਤੇ ਇਹਨਾਂ ਜਿਹੜੇ ਮੇਅਰ ਆ, senior deputy mayor, deputy mayor ਆ? ਸੋ ਇਸ ਕਰਕੇ ਕ੍ਰੈਡਿਟ ਵਾਰ ਚੱਲ ਰਿਹਾ ਵਾ। ਮੈਂ ਅੱਜ ਕੋਈ ਪਾਰਟੀ ਲੈਵਲ ਤੇ ਇੱਥੇ ਨਹੀਂ ਆਇਆ। ਸਾਡੀ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ, ਮੇਰਾ ਗੋਪਾਲ ਜੀ ਨਾਲ, ਮੇਰੇ ਵੱਡੇ ਭਰਾ ਨੇ, ਜਿੰਨੇ ਇੱਥੇ ਇਹਨਾਂ ਦੇ ਟੀਮ ਮੈਂਬਰ ਵੀ ਨੇ, ਮੇਰਾ ਇੱਕ ਪਰਿਵਾਰਕ ਪਿਆਰ ਆ। ਮੈਂ ਹਮੇਸ਼ਾ ਚਾਹਿਆ ਕਿ ਜਿਹੜੀ ਇਹ ਮੰਗ ਵਾ, ਮੈਂ ਆਪਣੇ ਸੋਸ਼ਲ ਮੀਡੀਆ ਤੇ ਸਮੇਂ-ਸਮੇਂ ਤੇ ਬੋਲਦਾ, ਡੀ ਸਾਹਿਬ ਨੂੰ ਵੀ ਕਿਹਾ, ਕਮਿਸ਼ਨਰ ਸਾਹਿਬ ਨੂੰ ਵੀ ਕਿੰਨੀ ਵਾਰੀ ਕਿਹਾ ਤੇ ਇਹਨਾਂ ਮੇਅਰ ਸਾਹਿਬ ਨੂੰ ਕਿੰਨੀ ਵਾਰੀ ਕਿਹਾ ਕਿ 175 ਮੁਲਾਜ਼ਮ ਭਰਤੀ ਕਰੋ। ਦੂਜੇ ਨੰਬਰ ਤੇ ਜਿਹੜੇ 79 ਜਿਹੜੇ ਆ ਦਫ਼ਤਰ ਸਟਾਫ ਦੇ ਆ, ਜਿਹੜੇ ਪ੍ਰਾਈਵੇਟ ਤੌਰ ਤੇ ਰੱਖੇ ਪਏ ਆ, ਉਹਨਾਂ ਨੂੰ ਵੀ ਡੀਸੀ ਰੇਟ ਤੇ ਮੰਗ ਕੀਤੀ ਇਹਨਾਂ ਨੇ, ਕੋਈ ਸਰਕਾਰੀ ਨੌਕਰੀ ਨਹੀਂ ਅੱਜ ਮੰਗ ਲਈ। ਤੇ ਜਿਹੜੇ ਕੌਂਸਲਰ ਆ 20-20 ਹਜ਼ਾਰ ਤਨਖਾਹਾਂ ਲੈ ਰਹੇ, ਅਫਸਰ ਜਿਹੜੇ ਲੱਗੇ ਆ 70-70 ਹਜ਼ਾਰ ਤਨਖਾਹਾਂ ਲੈ ਰਹੇ, ਉਹ ਬੋਝ ਕਿਹਤੇ ਆ? ਉਹ ਲੋਕਾਂ ਦੇ ਟੈਕਸ ਦੇ ਉੱਤੇ। ਤੇ ਜਿਹੜੀ ਇਹ ਇਹਨਾਂ ਦੀ ਮੰਗ ਵਾ, ਜਿਹੜੇ ਮੁਲਾਜ਼ਮ ਭਰਤੀ ਕਰਨੇ, ਉਹ ਇਹਨਾਂ ਨੂੰ ਲੱਗਦੀ ਆ ਵਾਜਿਬ ਮੰਗ ਨਹੀਂ। ਸੋ ਬਿਲਕੁਲ ਜਿਹੜੀ ਆ ਇਹ ਕ੍ਰੈਡਿਟ ਵਾਰ ਚੱਲ ਰਹੀ ਆ। ਨਾਲ ਦੀ ਨਾਲ ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਦੇਣੀਆਂ ਡੈਥ ਕੇਸ 'ਚ, ਉਹ ਫਾਈਲਾਂ ਪੁੱਟ ਅਪ ਨਹੀਂ ਹੁੰਦੀਆਂ, ਉਹ ਫਾਈਲਾਂ ਉੱਦਾਂ ਹੀ ਪਈਆਂ, ਉਹਦੇ 'ਚ ਤਰੀਕ ਤੇ ਤਰੀਕ। ਤੁਸੀਂ ਦੱਸੋ ਜਿਹੜੇ ਡੈਥ ਕੇਸ ਆ, ਉਹਦੇ 'ਚ ਤੇ ਇਹਨਾਂ ਨੂੰ ਪ੍ਰਾਇਓਰਟੀ ਮਿਲਣੀ ਚਾਹੀਦੀ ਆ, ਉਹ ਵੀ ਜਿਹੜੀਆਂ ਫਾਈਲਾਂ ਪੁੱਟ ਅਪ ਨਹੀਂ ਹੁੰਦੀਆਂ। ਬੜੀ ਮਾੜੀ ਗੱਲ ਆ। ਕਾਰਪੋਰੇਸ਼ਨ ਨੂੰ ਚਾਹੀਦਾ ਕਿ ਕਿੰਨੀ ਕੁ ਦੇਰ ਇਹ ਮੰਨ ਲਓ ਤਾਂ ਧਰਨੇ ਪ੍ਰੋਟੈਸਟ ਚੱਲਦੇ ਰਹੋਗੇ? ਜੇ ਤੁਸੀਂ ਮੰਗਾਂ ਨਹੀਂ ਪੂਰੀਆਂ ਕਰਨੀਆਂ ਨਾ, ਤੇ ਗੋਪਾਲ ਜੀ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੰਨੀ ਦੇਰ ਤੁਸੀਂ ਕਹੋਗੇ, ਅੱਜ ਤਾਂ ਮੈਂ ਇਹਨਾਂ ਕੋਲ ਆਇਆ ਵਾਂ ਸਮਰਥਨ ਦੇਣ, ਤੇ ਜਿੰਨੀ ਦੇਰ ਆਪਣੇ ਛੋਟੇ ਭਰਾ ਨੂੰ ਕਹੋਗੇ, ਮੈਂ ਆਪਣੀ ਟੀਮ ਨਾਲ ਭਾਵੇਂ ਪੰਜ ਬੰਦੇ ਹੋਣ, 10 ਬੰਦੇ, ਜਿੰਨੇ ਸਮੇਂ-ਸਮੇਂ ਤੇ ਆਉਣ, ਮੈਂ ਇਹਨਾਂ ਨਾਲ ਬੈਠਾ ਰਹੂੰਗਾ ਜਿੰਨੇ ਨਾਲ ਹੁਕਮ ਹੋਊਗਾ। ਪਰ ਅਸੀਂ ਚਾਹੁੰਦੇ ਹਾਂ ਕਿ ਕੋਈ ਪੋਲੀਟੀਕਲ ਮੁੱਦਾ ਨਾ ਬਣੇ, ਇਹ ਸਿਰਫ ਜਿਹੜੀਆਂ ਲੋਕਾਂ ਵਾ ਮੰਗਾਂ ਵਾ, ਇਹ ਜਿਹੜੀਆਂ ਵਾ ਬੁਨਿਆਦੀ ਤੌਰ ਤੇ ਪੂਰੀਆਂ ਹੋਣੀਆਂ ਚਾਹੀਦੀਆਂ ਵਾ।